ਚੋਰ ਨੇ ਇੰਨੀ ਕੁ ਘਰ ਵਿੱਚ ਉਥਲ ਪੁਥਲ ਕਰ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਕੋਈ ਘਰ ਦਾ ਸਮਾਨ ਨਹੀਂ ਛੱਡਿਆ, ਕੋਈ ਘਰ ਦੀ ਜਿਹੜੀ ਚੀਜ਼ ਆ ਐਲ ਸੀ ਡੀ ਤੱਕ ਜਿਹੜੀ ਆ ਚੋਰਾਂ ਵੱਲੋਂ ਲਾਹ ਕੇ ਲੈ ਕੇ ਲਾਈ ਗਈ ਆ। ਤੁਸੀਂ ਦੇਖ ਸਕਦੇ ਹੋ ਦੋਵੇਂ ਅਲਮਾਰੀਆਂ ਜਿਹੜੀਆਂ ਖੋਲੀਆਂ ਹੋਈਆਂ ਨੇ ਅਤੇ ਕੱਪੜੇ ਜਿਹੜੇ ਨੇ ਸਾਰੇ ਜਿਹੜੇ ਨੇ ਬਾਹਰ ਕੱਢੇ ਹੋਏ ਨੇ।
ਭਰਾ ਨੂੰ ਕਿਹਾ ਸੀ ਕਿ ਮੇਰੇ ਗੱਦੇ ਵਿਕਾ ਦੇ, ਮੈਂ ਗੱਦੇ ਵੇਚਣੇ ਸੀ, ਤੇ ਜਦੋਂ ਉਹ ਆਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਗ- ਮਮਤਾ ਦੀਦੀ ਕਹਿੰਦਾ ਤੇਰੇ ਘਰ ਤੇ ਬਹੁਤ ਖਲੇਰਾ ਪਿਆ ਹੋਇਆ ਵਾ।
ਆਏ ਤੇ ਕੱਲੀ ਕੱਲੀ ਚੀਜ਼ ਖਿਲਾਰੀ ਹੋਈ ਹੈ। ਇਹ ਕਿਸੇ ਭੇਤੀ ਬੰਦੇ ਦਾ ਕੰਮ ਆ। ਵੜ ਕੇ ਅੰਦਰ ਸਾਰੇ ਲੋਕਰ ਵਗੈਰਾ ਤੋੜੇ ਹੋਏ ਆ, ਸਭ ਕੁਝ ਬੈੱਡ ਵੀ ਸਾਫ਼ ਕੀਤੇ ਹੋਏ ਆ, ਸਾਰੇ ਬੈੱਡ ਖੋਲ ਖੋਲ ਕੇ ਉਹਨਾਂ ਨੇ ਇੱਕ ਇੱਕ ਚੀਜ਼ ਦੀ ਤਲਾਸ਼ੀ ਕੀਤੀ ਹੈ।
ਬਿਲਕੁਲ ਸੋ ਵੀ ਕੰਧ ਟੱਪ ਕੇ ਆਏ ਨੇ ਕਿ ਜਾਂ ਦਰਵਾਜ਼ਾ ਖੋਲ ਕੇ ਆਏ ਨੇ, ਤੁਹਾਨੂੰ ਇਹ ਕਲੀਅਰ ਹੈਗਾ ਜੀ ਨਹੀਂ ਹੈਗਾ?
ਕੰਧ ਟੱਪ ਕੇ ਭਾਜੀ।
ਅਸੀਂ ਦੇਖਿਆ ਤੁਸੀਂ ਹੱਥਾਂ 'ਚ ਸਮਾਨ ਫੜਿਆ ਵਾ, ਕੀ ਕੀ ਤੁਹਾਡਾ ਜਿਹੜਾ ਕੈਸ਼ ਲੈ ਗਏ ਨੇ, ਕੀ ਕੀ ਤੁਹਾਡਾ ਗੋਲਡ ਲੈ ਗਏ ਨੇ?
ਭਾਜੀ, ਸਾਡੇ ਤਿੰਨ ਲੱਖ ਰੁਪਏ ਦੇ ਲਾਗੇ ਸੀ, ਅਸੀਂ ਕਮੇਟੀਆਂ ਚੁੱਕੀਆਂ ਸੀ, ਠੀਕ ਹੈ, ਅਸੀਂ ਸਾਂਭ ਕੇ ਰੱਖੇ ਸੀ ਪੈਸੇ ਤੇ ਦੋ- ਸਾਡਾ ਥਾਂ ਲੈਣਾ ਸੀ, ਕਿਰਾਏ ਤੇ ਰਹਿੰਦੇ ਆ, ਠੀਕ ਹੈ, ਤੇ ਗੋਲਡ ਹੁਣ ਮਹਿੰਗਾ ਹੁੰਦਾ। ਮੇਰੇ ਘਰ ਵਾਲੇ ਮੈਨੂੰ ਦੋ ਚੂੜੀਆਂ ਬਣਾ ਕੇ ਦਿੱਤੀਆਂ ਸੀ, ਕਹਿੰਦੇ ਮਮਤਾ ਇਹ ਮਹਿੰਗੀਆਂ ਹੋ ਜਾਣੀਆਂ, ਅਸੀਂ ਵੇਚ ਕੇ ਥਾਂ ਵਿੱਚ ਪਲਾ ਦਾਂਗੇ। ਤਿੰਨ ਮੁੰਦਰੀਆਂ ਸੀ ਸਾਡੀਆਂ ਭਾਜੀ ਤੇ ਸੈੱਟ ਸੀਗਾ, ਦੋ ਚੂੜੀਆਂ ਸੀ, ਦੋ ਹੀ ਚੈਨੀਆਂ ਸੀ ਸਾਡੀਆਂ, ਤਿੰਨ ਮੁੰਦਰੀਆਂ ਸੀ, ਠੀਕ ਹੈ। ਤੁਸੀਂ ਵੇਖ ਸਕਦੇ ਹੋ ਸਾਡੇ ਕੋਲ ਸਮਾਨ ਹੈਗਾ ਵਾ ਤੇ ਅਸੀਂ ਭਾਜੀ ਕੀ ਕਰੀਏ ਹੁਣ, ਸਾਨੂੰ ਆਪ ਨੂੰ ਨਹੀਂ ਪਤਾ ਲੱਗਣ ਡਿਆ।
ਠੀਕ ਹੈ, ਨਾਈਟ ਵੀ ਮਿਹਨਤ ਕਰਨੀ, ਦਿਨ ਵੀ ਮਿਹਨਤ ਕਰਨੀ, ਥੋੜ੍ਹਾ ਥੋੜ੍ਹਾ ਕਰਕੇ ਘਰ ਐਡਜਸਟਮੈਂਟ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਕੀਤੇ। ਪੈਸੇ ਜਮ੍ਹਾਂ ਕਰਨ ਦੇ ਬਾਵਜੂਦ ਔਰ ਜੋ ਮੈਨੂੰ ਰਿਜ਼ਲਟ ਦਿਖਿਆ, ਤੁਸੀਂ ਦੇਖ ਲਓ। ਇਹ ਸਾਡੀ ਸੋਹਣੀ ਸਰਕਾਰ ਜਿਹਨੂੰ ਮੈਂ ਬਹੁਤ ਮੰਨਦਾ ਸੀ, ਸਾਡੇ ਮਾਨ ਸਾਹਿਬ ਦੀ ਸਰਕਾਰ ਜਿਨ੍ਹਾਂ ਨੂੰ ਮੈਂ ਮੰਨਦਾ ਸੀ ਕਿ ਵਾਕਈ ਮੈਨੂੰ ਮਤਲਬ ਆ ਲੱਗਦਾ ਸੀ ਕਿ ਵਾਕਈ ਸਾਡਾ ਮਾਹੌਲ ਚੇਂਜ ਹੋ ਜਾਵੇ, ਐਡੀ ਸੋਹਣੀ ਸਰਕਾਰ ਦੇ ਆ ਨਤੀਜੇ ਦੇਖ ਲਓ।
ਮੇਰੇ ਜਿਹੜੇ ਪਰਸ ਹੈਗੇ ਆ ਸਾਰੇ ਉਹਨਾਂ ਨੇ ਫੋਲ ਕੇ ਵਿੱਚ ਆ ਨਿੱਕੇ ਪਰਸ ਵਿੱਚ ਸੱਠ ਹਜ਼ਾਰ ਰੁਪਇਆ ਮੇਰੇ ਭਰਾ- ਅਹ ਘਰ ਵਾਲੇ ਨੇ ਮੈਨੂੰ ਤਨਖਾਹ ਲਿਆ ਕੇ ਫੜਾਈ ਸੀ, ਸੱਠ ਹਜ਼ਾਰ ਰੁਪਇਆ ਉਹਨਾਂ ਨੇ ਮੈਨੂੰ ਫੜਾਇਆ ਸੀ, ਕਹਿੰਦੇ ਮਮਤਾ ਮੇਰੇ ਥੋੜ੍ਹੇ ਜਿਹੇ ਪੈਸੇ ਬਣੇ ਆ ਤੇ ਤੂੰ ਰੱਖ।
ਕੁਛ ਟਾਈਮ ਤੱਕ ਮੈਨੂੰ ਲੱਗਦਾ ਸੀ ਕਿ ਮੈਂ ਕੁਝ ਜਮ੍ਹਾਂ ਪੂੰਜੀ ਕੀਤੀ ਆ, ਅੱਜ ਮੈਨੂੰ ਫੇਰ ਲੱਗਦਾ ਕਿ ਮੈਂ ਜ਼ੀਰੋ ਹੋ ਗਿਆ, ਮੈਂ ਜ਼ੀਰੋ ਹੋ ਗਿਆ। ਮੇਰੀ ਜਿੰਨੇ ਸਾਲ ਦੀ ਮਿਹਨਤ ਸਾਰੀ ਮਿੱਟੀ ਹੋ ਗਈ।
ਤੋਂ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਡੀਐਸ ਇੰਕਲੇਵ ਦੀਆਂ, ਰਾਮਤੀਰਥ ਰੋਡ, ਪਿੰਡ ਮਾਹਲ ਦੀਆਂ, ਜਿੱਥੇ ਕਿ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਇਹ ਜਿਹੜਾ ਘਰ ਆ, ਇਸ ਘਰ ਵਿੱਚ ਚੋਰੀ ਹੋ ਚੁੱਕੀ ਆ ਤੇ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ ਅੰਦਰ ਜਾ ਕੇ, ਪਹਿਲਾਂ ਤੁਹਾਨੂੰ ਹਾਲਾਤ ਦਿਖਾਵਾਂਗੇ। ਸਭ ਤੋਂ ਪਹਿਲਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਤੁਹਾਨੂੰ ਕੱਲੀ ਕੱਲੀ ਤਸਵੀਰਾਂ ਸਾਂਝੀ ਕਰਾਂਗੇ ਕਿ ਚੋਰ ਨੇ ਇੰਨੀ ਕਿ ਤੁਸੀਂ ਦੇਖ ਸਕਦੇ ਹੋ ਇਹ ਦਰਵਾਜ਼ਾ ਲੰਘ ਕੇ ਅੰਦਰ ਜਿਹੜਾ ਐਂਟਰ ਹੋਇਆ ਤੇ ਉਸ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਕੁੰਡਾ ਟੁੱਟਾ ਵਾ ਅਤੇ ਚੋਰੀ ਜਿਹੜੀ ਇਸ ਘਰ ਵਿੱਚ ਕੀਤੀ ਗਈ ਆ।
ਕੱਲਾ ਕੱਲਾ ਸਮਾਨ ਤੁਸੀਂ ਦੇਖ ਸਕਦੇ ਹੋ ਚੋਰ ਵੱਲੋਂ ਜਿਹੜਾ ਕਿ ਖਿਲਾਰਿਆ ਗਿਆ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਡੀਐਸ ਇੰਕਲੇਵ ਦੀਆਂ, ਕੀ ਹਾਲਾਤ ਕਰਤੇ ਨੇ ਚੋਰ ਨੇ। ਤੁਸੀਂ ਦੇਖ ਸਕਦੇ ਹੋ ਦੋਵੇਂ ਅਲਮਾਰੀਆਂ ਜਿਹੜੀਆਂ ਖੋਲੀਆਂ ਹੋਈਆਂ ਨੇ ਅਤੇ ਕੱਪੜੇ ਜਿਹੜੇ ਨੇ ਸਾਰੇ ਜਿਹੜੇ ਨੇ ਬਾਹਰ ਕੱਢੇ ਹੋਏ ਨੇ। ਅ, ਸਰਦਾਰ ਜੀ, ਕੀ ਨਾਂ ਤੁਹਾਡਾ ਤੇ ਹੋਇਆ ਕੀ, ਤੁਹਾਨੂੰ ਪਤਾ ਕਦੋਂ ਲੱਗਾ ਤੁਹਾਨੂੰ ਇਹ?
ਇਹ ਜੀ ਤੇ ਗੱਦੇ ਲੈਣ ਆਇਆ ਸੀ ਮੁੰਡਾ ਤੇ ਗੱਦੇ ਦੇਣੇ ਸੀ ਕਿਸੇ ਨੂੰ। ਉਹ ਮੁੰਡੇ ਨੇ ਆਣ ਕੇ ਵੇਖਿਆ ਤੇ ਬੂਹਾ ਮਤਲਬ ਕਿ ਟੁੱਟਾ ਹੋਇਆ, ਖੁੰਡਾ ਖੁੱਲਾ ਹੋਇਆ ਸੀ ਤੇ ਸਮਾਨ ਜਦੋਂ ਅੰਦਰ ਵੜਿਆ ਤੇ ਉਹਨੇ ਅੰਦ- ਉਸੇ ਵੇਲੇ ਫੋਨ ਕਰਤਾ। ਇਹ ਬੇਟੇ ਨੂੰ ਫੋਨ ਕੀਤਾ, ਗੁਰਜੀਤ ਸਿੰਘ ਨੂੰ, ਮੇਰੇ ਜਵਾਈ ਸਾਹਿਬ ਨੇ, ਤੇ ਇਹਨਾਂ ਨੂੰ ਪਤਾ ਲੱਗਾ। ਇਹਨਾਂ ਨੇ ਆਪਣੇ ਮੰਮੀ ਡੈਡੀ ਨੂੰ ਫੋਨ ਕੀਤਾ ਵੀ ਇਹਨਾਂ ਦੇ ਲਾਗੇ ਰਹਿੰਦੇ ਸੀ। ਉਹ ਆਏ ਤੇ ਉਹ ਰੋਣਾ ਪਿੱਟਣਾ ਸ਼ੁਰੂ ਕਰਤਾ। ਸਾਰੇ ਜਾਣੇ ਅਸੀਂ ਇਕੱਠੇ ਹੋਏ, ਦਵਾ ਦਵ ਆਏ ਤੇ ਕੱਲੀ ਕੱਲੀ ਚੀਜ਼ ਖਿਲਾਰੀ ਹੋਈ ਹੈ। ਇਹ ਕਿਸੇ ਭੇਤੀ ਬੰਦੇ ਦਾ ਕੰਮ ਆ। ਵੜ ਕੇ ਅੰਦਰ ਸਾਰੇ ਲੋਕਰ ਵਗੈਰਾ ਤੋੜੇ ਹੋਏ ਆ, ਸਭ ਕੁਝ, ਬੈੱਡ ਵੀ ਸਾਫ਼ ਕੀਤੇ ਹੋਏ ਆ। ਸਾਰੇ ਬੈੱਡ ਖੋਲ ਖੋਲ ਕੇ ਉਹਨਾਂ ਨੇ ਇੱਕ ਇੱਕ ਚੀਜ਼ ਦੀ ਤਲਾਸ਼ੀ ਕੀਤੀ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅਲਮਾਰੀ, ਮੈਨੂੰ ਲੱਗਦਾ ਵੀ ਕੱਲਾ ਕੱਲਾ ਜਿਹੜਾ ਘਰ ਦਾ ਸਮਾਨ ਆ, ਕੱਲੀ ਕੱਲੀ ਅਲਮਾਰੀ ਖੋਲੀ ਗਈ ਆ। ਤੁਸੀਂ ਦੇਖ ਸਕਦੇ ਹੋ ਲੋਕਰ ਤੱਕ ਜਿਹੜੇ ਨੇ ਉਹ ਖੋਲੇ ਗਏ ਨੇ। ਕੱਪੜਿਆਂ ਦੋਵੇਂ ਅਲਮਾਰੀਆਂ ਨੇ, ਦੋਵੇਂ ਕੱਪੜੇ ਜਿਹੜੇ ਸਾਰੇ ਬਾਹਰ ਸੁੱਟੇ ਗਏ ਨੇ। ਬੜੇ ਆਰਾਮ ਦੇ ਨਾਲ ਮੈਨੂੰ ਲੱਗਦਾ ਚੋਰ ਨੇ ਤਸੱਲੀ ਬਖਸ਼ ਜਿਹੜੀ ਆ ਚੋਰੀ ਕੀਤੀ ਗਈ ਆ, ਬੜੇ ਆਰਾਮ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਕਹਿਣਾ ਵੀ ਸ਼ਾਇਦ ਕੋਈ ਭੇਤੀ ਨਾ ਹੋਵੇ, ਕਿਉਂਕਿ ਕਿਸੇ ਨੂੰ ਨਹੀਂ ਪਤਾ, ਘਰਾਂ ਵਿੱਚ ਘਰ ਸੀ, ਪਰ ਇੱਕਦਮ ਇਸ ਤਰ੍ਹਾਂ ਭਾਣਾ ਵਰਤ ਜਾਣਾ, ਪਰਿਵਾਰ ਤੇ ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਗੱਲਬਾਤ ਵੀ ਕਰਾਂਗੇ।
ਅਸੀਂ ਭਾਜੀ ਰਹਿੰਦੇ ਵੀ ਕਿਰਾਏ ਤੇ ਆ।
ਤਾਂ ਭੈਣੇ, ਹੋਇਆ ਕੀ ਆ ਮੈਨੂੰ ਦੱਸ, ਤੁਹਾਨੂੰ ਕਦੋਂ ਪਤਾ ਲੱਗਾ ਤੁਹਾਡੇ ਘਰ ਚੋਰੀ ਹੋ ਗਈ ਹੈ?
ਭਾਜੀ, ਸਾਨੂੰ ਪਤਾ ਲੱਗਿਆ ਕਿ ਜਿਸ ਤਰ੍ਹਾਂ ਹੀ ਹੁਣ ਅਬ ਮੈਂ ਕੱਲ ਮੇਰਾ ਮੁੰਡਾ ਨਹੀਂ ਸੀ ਠੀਕ ਤੇ ਮੈਂ ਦਵਾਈ ਲੈਣ ਗਈ ਸੀ ਤੇ ਮੇਰੀ ਮੰਮੀ ਨੇ ਰੱਖ ਲਿਆ ਮੈਨੂੰ ਉੱਥੇ ਤੇ ਮੈਂ ਰਹਿ ਪਈ। ਤੇ ਸਵੇਰੇ ਮੈਂ ਆਪਣੇ ਭਰਾ ਨੂੰ ਕਿਹਾ ਸੀ ਕਿ ਮੇਰੇ ਗੱਦੇ ਵਿਕਾ ਦੇ, ਮੈਂ ਗੱਦੇ ਵੇਚਣੇ ਸੀ। ਤੇ ਜਦੋਂ ਉਹ ਆਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਗ- ਮਮਤਾ ਦੀਦੀ ਕਹਿੰਦਾ ਤੇਰੇ ਘਰ ਤੇ ਬਹੁਤ ਖਲੇਰਾ ਪਿਆ ਹੋਇਆ ਵਾ। ਤੇ ਜਦੋਂ ਮੈਨੂੰ ਪਤਾ ਲੱਗਾ, ਮੈਂ ਉਹਨੂੰ ਸਗੋਂ ਕਿਹਾ, ਮੈਂ ਕਿਹਾ ਨਹੀਂ, ਇਸ ਤਰ੍ਹਾਂ ਹੋ ਨਹੀਂ ਸਕਦਾ। ਕਹਿੰਦਾ ਨਹੀਂ ਮਮਤਾ ਦੀਦੀ, ਬਹੁਤ ਬੁਰਾ ਹਾਲ ਹੋਇਆ, ਮੈਂ ਵੇਖਿਆ। ਉਹਨੇ ਆਣ ਕੇ ਵੇਖਿਆ ਤੇ ਉਹਦਾ ਦਿਮਾਗ ਪਰੇਸ਼ਾਨ ਹੋ ਗਿਆ। ਅਸੀਂ ਵੀ ਸਾਨੂੰ ਇਕੱਠੇ ਹੋ ਗਏ ਸਾਰੇ, ਇੱਕਦਮ ਆਏ। ਮੈਂ ਆਪਣੇ ਪੇਕਿਓ ਆਈ।
ਮੈਨੂੰ ਦੱਸੋ ਭੈਣ ਜੀ, ਜਦੋਂ ਤੁਸੀਂ ਜਦੋਂ ਤੁਸੀਂ ਘਰ ਨਹੀਂ ਸੀ ਹੈਗੇ ਤੇ ਘਰ ਦਾ ਦਰਵਾਜ਼ਾ ਜਿਹੜਾ ਤੁਹਾਡਾ ਬੰਦ ਸੀ, ਕਿਹਨੇ ਆ ਕੇ ਖੋਲ੍ਹਿਆ ਆ ਕੇ ਤੇ ਆ ਕੇ ਦੇਖਿਆ ਕੀ ਆ ਕੇ ਇਹਨੇ?
ਸਾਨੂੰ ਪਤਾ ਨਹੀਂ ਆ ਭਾਜੀ ਕਿੰਨੇ ਹੁਣ ਖੋਲਿਆ, ਚੋਰਾਂ ਨੇ ਖੋਲਿਆ ਜਿਨ੍ਹਾਂ ਨੇ ਚੋਰੀ ਕੀਤੀ ਆ, ਠੀਕ ਹੈ ਨਾ? ਤੇ
ਨਹੀਂ, ਚੋਰ ਮੈਨੂੰ ਦੱਸੋ ਵੀ ਕੰਧ ਟੱਪ ਕੇ ਆਏ ਨੇ ਕਿ ਜਾਂ ਦਰਵਾਜ਼ਾ ਖੋਲ੍ਹ ਕੇ ਆਏ ਨੇ? ਤੁਹਾਨੂੰ ਇਹ ਕਲੀਅਰ ਹੈਗਾ ਜੀ ਨਹੀਂ ਹੈਗਾ?
ਬਾਹਰ ਦਾ ਦਰਵਾਜ਼ਾ ਹੀ ਸੀ ਬੰਦ, ਬਾਹਰ ਦਾ ਦਰਵਾਜ਼ਾ ਤੇ ਬੰਦ ਸੀ ਮੇਨ।
ਕੰਧ ਟੱਪ ਕੇ ਭਾਜੀ, ਬੰਦ ਸੀਗਾ, ਬਾਹਰ ਦਾ ਦਰਵਾਜ਼ਾ ਸੀ, ਲੋਕ ਕਰਕੇ ਗਏ ਭਾਜੀ। ਤੇ ਦੂਸਰੇ ਨੰਬਰ ਤੇ ਜਦੋਂ ਗੱਡੀ ਦੇ ਉੱਪਰ ਚੜ੍ਹ ਕੇ ਉਹਨਾਂ ਨੇ ਛਾਲ ਮਾਰੀ, ਸਾਡੀ ਕੰਧ ਛੋਟੀ ਆ, ਕੰਧ ਤੇ ਛਾਲ ਮਾਰ ਕੇ ਜਿਹੜੀਆਂ ਦੋ ਚਿੜਕਣੀਆਂ ਲੱਗੀਆਂ ਸੀ, ਤਾਂ ਮੈਂ ਆਹ ਜਿਹੜਾ ਦੂਸਰਾ ਲੋਕਰ ਸੀ ਇਹ ਨਹੀਂ ਉਹਨਾਂ ਕੋਲ ਖੁੱਲਾ, ਚਿੜਕਣੀਆਂ ਦੋਵੇਂ ਤੋੜ ਕੇ ਉਹਨਾਂ ਨੇ ਅੰਦਰ ਆਏ ਆ।
ਉਹਨਾਂ ਨੇ ਤੋੜੀਆਂ ਦਰਵਾਜ਼ੇ ਦੀਆਂ।
ਅੰਦਰ ਆਏ, ਮੇਰੇ ਸੈੱਟ ਸੀ, ਚੂੜੀਆਂ ਸੀ ਭਾਜੀ, ਤਿੰਨ ਮੁੰਦਰੀਆਂ ਸੀ, ਦੋ ਚੈਨਾਂ ਸੀ।
ਮੈਨੂੰ ਇਹ ਦੱਸੋ ਵੀ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਸਭ ਤੋਂ ਪਹਿਲਾਂ ਪਰਿਵਾਰ ਦਾ ਕਿਹੜਾ ਮੈਂਬਰ ਸੀ ਘਰੇ ਆ ਕੇ ਜਿਹਨੇ ਵੇਖਿਆ ਵੀ ਘਰੇ ਚੋਰੀ ਹੋ ਚੁੱਕੀ ਆ, ਘਰ ਦਾ ਸਮਾਨ ਜਿਹੜਾ ਇਹ ਗਿਆ ਵਾ?
ਹਾਂਜੀ
ਕਿਹਨੇ ਤੁਹਾਨੂੰ ਇਤਲਾਹ ਕਿਹਨੇ ਤੁਹਾਨੂੰ ਦਿੱਤੀ ਹੈ?
ਭਾਜੀ, ਮੇਰਾ ਭਰਾ ਸੀਗਾ, ਮੇਰਾ ਭਰਾ ਸੀ, ਉਹਨੂੰ ਮੈਂ ਕਿਹਾ ਸੀ ਮੇਰੇ ਗੱਦੇ।
ਉਹਨੇ ਮੈਨੂੰ ਫੋਨ ਮੈਨੂੰ ਫੋਨ ਕੀਤਾ,
ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਮੇਰੇ ਘਰ ਵਾਲੇ ਨੂੰ ਕਿ ਜੀਜਾ ਜੀ, ਤੁਹਾਡੇ ਘਰ 'ਚ ਬਹੁਤ ਕੰਮ ਖਰਾਬ ਹੋਇਆ ਪਿਆ, ਇਹ ਕੀ ਹੋਇਆ ਵਾ? ਹਾਂਜੀ, ਉਹਨਾਂ ਨੇ ਸਾਡੇ ਕੋਲ ਚਾਬੀ ਲੈ ਕੇ ਆਏ ਸੀ ਕਿ ਮੈਂ ਗੱਦੇ ਜਿਹੜੇ ਤੁਸੀਂ ਕਹਿੰਦੇ ਮੇਰਾ ਦੋਸਤ ਹੈਗਾ, ਮੈਂ ਉਹਨੂੰ ਚੁਕਾ ਦੇਣੇ ਆ ਤੇ ਤੁਸੀਂ ਚਾਬੀ ਦੇ ਦਿਓ।
ਮੇਰੇ ਕੋਲੋਂ ਚਾਬੀ ਲਈ ਆ
ਉਹ ਲੈ ਕੇ ਆਇਆ ਚਾਬੀ ਤੇ ਉਹਨੇ ਆਣ ਕੇ ਵੇਖਿਆ, ਆਂਦਾ ਮਮਤਾ ਦੀਦੀ, ਤੇਰੇ ਘਰ ਬਹੁਤ ਕੰਮ ਖਰਾਬ ਹੋਇਆ, ਤੇਰੇ ਤਾਲੇ ਟੁੱਟੇ ਹੋਏ, ਚੋਰੀ ਹੋ ਗਈ ਆ।
ਤੇ ਚੋਰੀ ਹੋ ਗਈ ਹੈ।
ਮੈਨੂੰ ਦੱਸੋ ਵੀ ਹੁਣ ਤੋਂ ਚੋਰ ਕੀ ਕੀ ਲੈ ਗਏ ਨੇ ਅਸੀਂ ਦੇਖਿਆ ਤੁਸੀਂ ਹੱਥਾਂ 'ਚ ਸਮਾਨ ਫੜਿਆ ਵਾ, ਕੀ ਕੀ ਤੁਹਾਡਾ ਜਿਹੜਾ ਕੈਸ਼ ਲੈ ਗਏ ਨੇ, ਕੀ ਕੀ ਤੁਹਾਡਾ ਗੋਲਡ ਲੈ ਗਏ ਨੇ?
ਹਾਂਜੀ ਭਾਜੀ, ਚੋਰ ਭਾਜੀ ਭਾਜੀ ਸਾਡੇ ਤਿੰਨ ਲੱਖ ਰੁਪਏ ਦੇ ਲਾਗੇ ਸੀ, ਅਸੀਂ ਕਮੇਟੀਆਂ ਚੁੱਕੀਆਂ ਸੀ, ਠੀਕ ਹੈ, ਅਸੀਂ ਸਾਂਭ ਕੇ ਰੱਖੇ ਸੀ ਪੈਸੇ ਤੇ ਦੋ- ਸਾਡਾ ਥਾਂ ਲੈਣਾ ਸੀ, ਕਿਰਾਏ ਤੇ ਰਹਿੰਦੇ ਆ, ਠੀਕ ਹੈ, ਤੇ ਗੋਲਡ ਹੁਣ ਮਹਿੰਗਾ ਹੁੰਦਾ। ਮੇਰੇ ਘਰ ਵਾਲੇ ਮੈਨੂੰ ਦੋ ਚੂੜੀਆਂ ਬਣਾ ਕੇ ਦਿੱਤੀਆਂ ਸੀ, ਕਹਿੰਦੇ ਮਮਤਾ ਇਹ ਮਹਿੰਗੀਆਂ ਹੋ ਜਾਣੀਆਂ, ਅਸੀਂ ਵੇਚ ਕੇ ਥਾਂ ਵਿੱਚ ਪਲਾ ਦਾਂਗੇ। ਮੈਂ ਕਿਹਾ ਠੀਕ। ਤਿੰਨ ਮੁੰਦਰੀਆਂ ਸੀ ਸਾਡੀਆਂ ਭਾਜੀ ਤੇ ਸੈੱਟ ਸੀਗਾ, ਦੋ ਚੂੜੀਆਂ ਸੀ, ਦੋ ਹੀ ਚੈਨੀਆਂ ਸੀ ਸਾਡੀਆਂ, ਤਿੰਨ ਮੁੰਦਰੀਆਂ ਸੀ, ਠੀਕ ਹੈ। ਤੁਸੀਂ ਵੇਖ ਸਕਦੇ ਹੋ ਸਾਡੇ ਕੋਲ ਸਮਾਨ ਹੈਗਾ ਵਾ ਤੇ ਅਸੀਂ ਭਾਜੀ ਕੀ ਕਰੀਏ ਹੁਣ, ਸਾਨੂੰ ਆਪ ਨੂੰ ਨਹੀਂ ਪਤਾ ਲੱਗਣ ਦਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਦੇ ਕੀ ਹਾਲਾਤ ਨੇ, ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਆ। ਪਰਿਵਾਰ ਦਾ ਕਹਿਣਾ ਵੀ ਬੜੀ ਮਿਹਨਤ ਨਾਲ ਪੈਸੇ ਜੋੜ ਕੇ ਗੋਲਡ ਬਣਾਇਆ ਸੀ, ਸੋਚਿਆ ਸੀ ਵੀ ਇਹ ਜਿਹੜਾ ਸੋਨਾ ਵੇਚ ਕੇ ਪਲਾਟ ਲਿਆ ਜਾਊਗਾ, ਮਕਾਨ ਲਿਆ ਜਾਊਗਾ, ਕਿਉਂਕਿ ਕਿਰਾਏ ਤੇ ਰਹਿੰਦੇ ਨੇ ਸਰਦਾਰ ਜੀ।
ਪੌਣੇ ਦੋ ਲੱਖ ਰੁਪਏ ਦੀ ਕਮੇਟੀ ਚੁੱਕੀ ਸੀ।
ਪਰ ਅੱਜ ਜਿਹੜਾ ਪਰਿਵਾਰ ਨੂੰ ਬੜਾ ਧੱਕਾ ਲੱਗਾ, ਪਰਿਵਾਰ ਦਾ ਕੀ ਕਹਿਣਾ ਇਸ ਬਾਰੇ?
ਮੈਂ ਪੌਣੇ ਦੋ ਲੱਖ ਰੁਪਏ ਦੀ ਕਮੇਟੀ ਚੁੱਕੀ, ਤਿੰਨ ਚਾਰ ਦਿਨ ਹੋਏ, ਉਹ ਵੀ ਲੈ ਗਏ ਆ। ਸੱਤਰ ਅੱਸੀ ਹਜ਼ਾਰ ਰੁਪਏ ਉੱਦਾਂ ਲੈ ਗਏ ਇਹਨਾਂ ਦਾ ਜੀ।
ਤਿੰਨ ਲੱਖ ਰੁਪਏ ਦੇ ਲਾਗੇ ਕੈਸ਼।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਦੀ ਅੱਖਾਂ 'ਚ ਅੱਥਰੂ ਨੇ। ਪਰਿਵਾਰ ਕਿਤੇ ਅੱਜ ਪਛਤਾ ਰਿਹਾ ਵੀ ਸ਼ਾਇਦ ਕਿਤੇ ਘਰੋਂ ਨਾ ਜਾਂਦੇ ਤੇ ਸ਼ਾਇਦ ਇਸ ਤਰ੍ਹਾਂ ਚੋਰੀ ਨਾ ਹੁੰਦੀ, ਕਿਉਂਕਿ ਬੜੀ ਮਿਹਨਤ ਦਾ ਪੈਸਾ ਹੁੰਦਾ ਵਾ, ਬੜੀ ਮਿਹਨਤ ਕਮਾਈ ਕਰਕੇ ਜਿਹੜੇ ਲੋਕ ਨੇ ਆਪਣੇ ਪਰਿਵਾਰ ਘਰ ਦੇ ਚੀਜ਼ਾਂ ਬਣਾਉਂਦੇ ਨੇ, ਪਰ ਚੋਰ ਜਿਹੜੇ ਨੇ ਇਸ ਤਰ੍ਹਾਂ ਆਉਂਦੇ ਨੇ, ਚੋਰੀ ਕਰਕੇ ਸਭ ਕੁਝ ਜਿਹੜਾ ਹੁਣ ਕੇ ਲੈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਸਾਰੀ ਉਮਰ ਦੀ ਮੈਨੂੰ ਲੱਗਦਾ ਜਮ੍ਹਾਂ ਪੂੰਜੀ ਸੀ ਅਤੇ ਇਹ ਜਿਹੜਾ ਘਰ ਤੁਸੀਂ ਦੇਖ ਸਕਦੇ ਹੋ, ਘਰ ਵੀ ਕਿਰਾਏ ਤੇ ਨੇ। ਅੱਜ ਸਾਰਾ ਪਰਿਵਾਰ ਰੋਣ ਵਾਸਤੇ, ਹੋਰ ਪਰਿਵਾਰ ਕੋਲ ਕੁਝ ਨਹੀਂ ਮਿਲਿਆ, ਕਿਉਂਕਿ ਇਹ ਪਰਿਵਾਰ ਨੇ ਬੜੀ ਮਿਹਨਤ ਨਾਲ ਜਿਹੜਾ ਪੈਸੇ ਜੋੜੇ ਸੀ, ਸੋਚਿਆ ਸੀ ਮਕਾਨ ਲਵਾਂਗੇ, ਪਰ ਕੀ ਲੱਗਦਾ ਸੀ ਵੀ ਮਕਾਨ ਉਹਨਾਂ ਦੇ ਹਜੇ ਕਰਮਾਂ 'ਚ ਨਹੀਂ ਹੈਗਾ, ਕਿਉਂਕਿ ਚੋਰ ਆਉਂਦਾ ਅਤੇ ਸਫਾਈ ਕਰਕੇ ਜਿਹੜੇ ਘਰ ਦੇ ਸਮਾਨ ਤੁਸੀਂ ਦੇਖ ਸਕਦੇ ਹੋ। ਅ, ਮੈਨੂੰ ਇਸ ਤੋਂ ਭੈਣ ਜੀ, ਇਕੱਲਾ ਚੋਰ ਸੀ ਜਾਂ ਕਿੰਨਾ? ਜਿਵੇਂ ਅਸੀਂ ਦੇਖਿਆ ਇੰਨੀ ਖਲਾਰਾ ਪਾਇਆ ਗਿਆ, ਇੰਨੀ ਉਹਨੇ ਪੂਰਾ ਸਾਰੇ ਘਰ ਦੇ ਉਲਟ ਪੁਲਟ ਕਰ ਦਿੱਤਾ, ਮੈਨੂੰ ਲੱਗਦਾ ਇਹ ਬੜੀ ਤਸੱਲੀ ਨਾਲ ਚੋਰੀ ਕਰਕੇ ਗਿਆ ਹੈ।
ਭਾਜੀ ਸਾਨੂੰ ਇਹ ਤੇ ਭਾਜੀ ਚਾਰ ਤਿੰਨ ਚਾਰ ਘੰਟਿਆਂ ਦਾ ਤੇ ਕੰਮ ਹੈਗਾ ਹੀ ਆ।
ਘੰਟੇ ਲੱਗੇ ਘੰਟੇ ਲੱਗੇ।
ਸਾਡਾ ਪਿਛਲੇ ਵ- ਬੂਹੇ ਦਾ ਵੀ ਉਹਨਾਂ ਨੇ ਦਰਵਾਜ਼ਾ ਤੋੜ ਕੇ, ਤਾਲਾ ਲੱਗਾ ਹੋਇਆ ਸੀ ਸਾਡੇ ਬੂਹੇ ਨੂੰ, ਉਹਨਾਂ ਨੇ ਬਾਰੀ ਦਾ ਕੱਚ ਤੋੜ ਕੇ ਅੰਦਰ ਵੜੇ ਆ। ਸਾਡੇ ਦੂਸਰੇ ਕਮਰੇ ਦੇ ਵੀ ਉਹਨਾਂ ਨੇ ਫੋਲਾ ਫਾਲੀ ਕੀਤੀ।
ਇਹ ਮਾਲਕਾਂ ਦਾ ਰੂਮ ਹੈਗਾ ਵਾ, ਮਾਲਕਾਂ ਦੇ ਰੂਮ ਦੇ ਪੀਲੇ ਪਾਸੇ ਤੋੜ।
ਇਹ ਮਾਲਕਾਂ ਨੇ ਆਪਣਾ ਸਮਾਨ ਰੱਖਿਆ ਸੀਗਾ, ਕੱਪੜੇ ਲੀੜੇ ਸਭ ਕੁਝ ਰੱਖ ਕੇ ਗਏ ਸੀ ਤੇ ਉਹਨਾਂ ਨੇ ਤਾਲਾ ਲਾਇਆ ਹੋਇਆ ਸੀ, ਠੀਕ ਆ, ਤੇ ਉਹਨਾਂ ਦਾ ਵੀ ਉਹਨਾਂ ਨੇ ਸਾਰਾ ਕੁਝ ਫੋਲ ਕੇ ਹੀ ਗਏ ਆ।
ਇਹ ਮਾਲਕਾਂ ਦਾ ਬੈਗ ਹੈ, ਬਾਹਰ ਕੱਢ ਕੇ ਲਿਆਏ ਆ।
ਤੇ ਮੈਨੂੰ ਇਸ ਤੋਂ ਵੀ ਹੋਰ ਸੋਨੇ ਤੋਂ ਇਲਾਵਾ ਹੋਰ ਕੀ ਕੀ ਗਿਆ? ਪੈਸੇ ਗਏ ਨੇ ਕੈਸ਼, ਹੋਰ ਕੀ ਕੀ ਗਿਆ ਵਾ?
ਭਾਜੀ ਸਾਡੇ ਪੈਸੇ ਸੀ, ਹਾਂਜੀ ਪੈਸੇ ਸੀ ਸਾਡਾ ਭਾਜੀ, ਹਾਂਜੀ
ਹੋਰ ਕੁਝ ਨਹੀਂ ਗਿਆ।
ਅਜੇ ਅਸੀਂ ਬਾਕੀ ਚੈੱਕ ਕਰਾਂਗੇ ਅਜੇ ਕੀ ਕੀ ਗਿਆ।
ਪੈਸੇ ਸੀ। ਹਜੇ ਸਾਡੇ ਮੇਰੇ ਕੱਪੜੇ ਲੀੜੇ ਸਾਰੇ ਸੀਨ ਵਾਲੇ ਪਏ ਸੀ, ਸਿਲਕ ਦੇ ਸੂਟ ਮਹਿੰਗੇ ਮਹਿੰਗੇ, ਠੀਕ ਆ, ਪੰਜ ਪੰਜ ਛੇ ਛੇ ਹਜ਼ਾਰ ਦਾ ਮੇਰਾ ਸੂਟ ਸੀਗਾ। ਹੁਣ ਉਹ ਮੈਂ ਵੇਖ ਕੇ ਪਤਾ ਚੱਲੂਗਾ। ਇਸ ਤਰ੍ਹਾਂ ਭਾਜੀ ਖਲਾਰੇ ਵਿੱਚ ਮੈਨੂੰ ਕੁਝ ਵੀ ਪਤਾ ਨਹੀਂ ਚੱਲਦਾ ਪਿਆ ਮੈਂ ਕੀ ਹੈਗਾ ਸੀ ਕੀ ਨਹੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਸਿਰਫ ਰੋਣ ਵਾਸਤੇ, ਪਰਿਵਾਰ ਕੋਲ ਕੁਝ ਨਹੀਂ ਰਿਹਾ, ਕਿਉਂਕਿ ਪਰਿਵਾਰ ਦੀ ਜਮ੍ਹਾਂ ਪੂੰਜੀ ਜਿਹੜੀ ਸੀ ਸਾਰੀ ਉਹ ਚੋਰ ਇੱਕਦਮ ਹੁਣ ਕੇ ਲੈ ਗਿਆ। ਘਰ ਦੇ ਮੁਖੀ ਨਾਲ ਵੀ ਗੱਲਬਾਤ ਕਰਦੇ ਸਰਦਾਰ ਜੀ ਨਾਲ। ਅ, ਸਰਦਾਰ ਜੀ, ਕਿਸ ਤਰ੍ਹਾਂ ਦੇ ਦਿਓ? ਸੋਚਿਆ ਸੀ ਮਕਾਨ ਲੈ ਕੇ ਦੇਵਾਂਗੇ ਪਰਿਵਾਰ ਨੂੰ, ਕਹਿੰਦੇ ਬੜੀ ਰੀਝ ਨਾਲ ਚੂੜੀਆਂ ਬਣਾ ਕੇ ਦਿੱਤੀ ਅਸੀਂ ਤੁਹਾਡੇ ਘਰ ਦੇ, ਕਹਿੰਦੇ ਵੀ ਸੋਨਾ ਮਹਿੰਗਾ ਹੋ ਗਿਆ ਵਾ, ਸੋਨਾ ਕਿਤੇ ਕੰਮ ਆਊਗਾ, ਪਰ ਚੋਰ ਆਉਂਦਾ ਸਭ ਕੁਝ ਹੁਣ ਕੇ ਲੈ ਜਾਂਦਾ।
ਮੈਂ ਤਕਰੀਬਨ ਪੰਜ ਛੇ ਸਾਲ ਤੋਂ ਆਪਣੇ ਘਰੋਂ ਮਤਲਬ ਬਾਹਰ ਆਇਆ ਅਤੇ ਪੰਜ ਛੇ ਸਾਲ ਤੋਂ ਮੈਂ ਡੇ ਨਾਈਟ ਮਿਹਨਤ ਕਰਦਾ।
ਹੂੰ ਹੂੰ
ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਪੰਜ ਸੌ ਰੁਪਈਆ ਪਰ ਡੇ ਮੈਨੂੰ ਮਿਲਦਾ, ਪੰਜ ਸੌ ਰੁਪਈਆ ਇੱਕ ਦਿਹਾੜੀ ਦਾ, ਠੀਕ ਹੈ।
ਹੂੰ ਯਸ ਨਹੀਂ ਹੂੰ
ਨਾਈਟ ਵੀ ਮਿਹਨਤ ਕਰਨੀ, ਦਿਨ ਵੀ ਮਿਹਨਤ ਕਰਨੀ, ਥੋੜ੍ਹਾ ਥੋੜ੍ਹਾ ਕਰਕੇ ਘਰ ਐਡਜਸਟਮੈਂਟ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਕੀਤੇ।
ਹੂੰ
ਪੈਸੇ ਜਮ੍ਹਾਂ ਕਰਨ ਦੇ ਬਾਵਜੂਦ ਔਰ ਜੋ ਮੈਨੂੰ ਰਿਜ਼ਲਟ ਦਿਖਿਆ, ਤੁਸੀਂ ਦੇਖ ਲਓ। ਇਹ ਸਾਡੀ ਸੋਹਣੀ ਸਰਕਾਰ ਜਿਹਨੂੰ ਮੈਂ ਬਹੁਤ ਮੰਨਦਾ ਸੀ, ਸਾਡੇ ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੂੰ ਮੈਂ ਮੰਨਦਾ ਸੀ ਕਿ ਵਾਕਈ ਮੈਨੂੰ ਮਤਲਬ ਆ ਲੱਗਦਾ ਸੀ ਕਿ ਵਾਕਈ ਸਾਡਾ ਮਾਹੌਲ ਚੇਂਜ ਹੋ ਜਾਵੇ, ਐਡੀ ਸੋਹਣੀ ਸਰਕਾਰ ਦੇ ਆ ਨਤੀਜੇ ਦੇਖ ਲਓ।
ਲਾਅ ਐਂਡ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਕਹਿੰਦੀ ਹੈ ਵੀ ਅਸੀਂ ਦਿਨ ਰਾਤ ਡਿਊਟੀਆਂ ਕਰ ਰਹੇ ਆ ਅਤੇ ਖਾਸ ਕਰਕੇ ਅਸੀਂ ਹਮੇਸ਼ਾ ਲੋਕਾਂ ਦੀ ਸੇਵਾ ਵਾਸਤੇ ਬਣੇ ਆ, ਤੇ ਕਹਿੰਦੇ ਵੀ ਅ, ਹਮੇਸ਼ਾ ਜਿਹੜੇ ਚੋਰ ਨੇ ਉਹਨਾਂ ਨੂੰ ਜਿਹੜਾ ਠੱਲ ਪਾਈ ਜਾਂਦੀ ਆ, ਚੋਰੀ ਨੂੰ ਜਾਂ ਕ੍ਰਾਈਮ ਨੂੰ ਕਹਿੰਦੇ ਠੱਲ ਪਾਇਆ ਜਾਂਦਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ, ਉਹਨਾਂ ਦੀ ਲਾਅ ਆਰਡਰ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ?
ਸਰ, ਲਾਅ ਐਂਡ ਆਰਡਰ ਹੁਣ ਤਾਂ ਮੈਨੂੰ ਹੁਣ ਤਾਂ ਮੇਰੇ ਨਾਲ ਜੋ ਇੰਸੀਡੈਂਸ ਹੋਇਆ ਤਾਂ ਮੈਂ ਤਾਂ ਉਹ ਜੇ ਕੁਝ ਨਹੀਂ ਕਹਿ ਸਕਦਾ, ਲੇਕਿਨ ਹਾਂ, ਅਗਰ ਮੈਨੂੰ ਇਹਦਾ ਨਤੀਜਾ ਚੰਗਾ ਮਿਲੇ ਤਾਂ ਮੈਂ ਬਹੁਤ ਖੁਸ਼ ਹੋਵਾਂਗਾ, ਅਦਰਵਾਈਜ਼ ਨਹੀਂ ਹੋਏਗਾ ਤਾਂ ਬਾਕੀ ਲੋਕਾਂ ਵਾਂਗੂ ਜੋ ਦੁਨੀਆ ਦੀ ਮੈਂ ਖਬਰਾਂ ਸੁਣਦਾ ਹਾਂ ਕਿ ਉਹਦੇ ਨਾਲ ਇਹ ਹੋ ਗਿਆ, ਫਲਾਣੇ ਨਾਲ ਇਹ ਹੋ ਗਿਆ, ਕੋਈ ਕਿਸੇ ਨੂੰ ਅੱਜ ਤੱਕ ਇਨਸਾਫ ਮਿਲਿਆ ਕਿ ਨਹੀਂ ਮਿਲਿਆ, ਲੇਕਿਨ ਮੈਨੂੰ ਕੀ ਪਤਾ ਮੇਰਾ ਇਨਸਾਫ ਮਿਲਦਾ ਕਿ ਨਹੀਂ ਮਿਲਦਾ, ਮੈਨੂੰ ਨਹੀਂ ਪਤਾ।
ਮਾੜੇ ਬੰਦੇ ਆ। ਪਰ ਮੇਰੇ ਬੱਚੇ ਨਾਲ ਇਨਸਾਫ ਹੋਣਾ ਚਾਹੀਦਾ।
ਅ, ਵੀਰ ਜੀ, ਲੋਕਾਂ ਦੀਆਂ ਖਬਰਾਂ ਸੁਣਦੇ ਸੀ, ਲੋਕਾਂ ਦੀਆਂ ਸ਼ਾਇਦ ਤੁਸੀਂ ਵੀਡੀਓ ਦੇਖਦੇ ਹੋਗੇ ਵੀ ਚੋਰੀ ਕੀਤੀ ਆ, ਇਸ ਤਰ੍ਹਾਂ ਕੰਮ ਹੋ ਗਿਆ, ਪਰ ਅੱਜ ਤੁਹਾਨੂੰ ਆਪ ਤੁਹਾਡੇ ਘਰੇ ਭਾਣਾ ਵਰਤਿਆ ਗਿਆ ਵਾ, ਤੁਹਾਡੇ ਤੇ ਕੀ ਬੀਤੀ ਆ?
ਉਹ ਕਹਿੰਦੇ ਮੇਰੇ ਬੱਚੇ ਨਾਲ ਇਨਸਾਫ ਹੋਣਾ ਚਾਹੀਦਾ।
ਕੀ ਲੱਗਦਾ ਤੁਹਾਨੂੰ ਯਕੀਨ ਆਉਂਦਾ ਵੀ ਆ ਤੁਹਾਡੇ ਘਰੇ ਚੋਰੀ ਹੋ ਗਈ ਆ, ਤੁਹਾਡੇ ਘਰੇ ਇਸ ਤਰ੍ਹਾਂ ਸਮਾਨ ਲੁੱਟਿਆ ਗਿਆ?
ਸਰ, ਮੈਂ ਕੁਛ ਟਾਈਮ ਤੱਕ ਮੈਨੂੰ ਲੱਗਦਾ ਸੀ ਕਿ ਮੈਂ ਕੁਝ ਜਮ੍ਹਾਂ ਪੂੰਜੀ ਕੀਤੀ ਆ, ਅੱਜ ਮੈਨੂੰ ਫੇਰ ਲੱਗਦਾ ਕਿ ਮੈਂ ਜ਼ੀਰੋ ਹੋ ਗਿਆ, ਮੈਂ ਜ਼ੀਰੋ ਹੋ ਗਿਆ।
ਹੂੰ
ਮੇਰੀ ਜਿੰਨੇ ਸਾਲ ਦੀ ਮਿਹਨਤ ਸੀ ਸਾਰੀ ਮਿੱਟੀ ਹੋ ਗਈ।
ਭਾਜੀ, ਤੁਹਾਨੂੰ ਪਤਾ ਕਮੇਟੀ ਪਾਈ ਹੈ ਤੇ ਦੋ ਸਾਲ ਭੁਗਤਦੀ ਆ, ਦੋ ਸਾਲ ਤੋਂ ਬਾਅਦ ਹੀ ਫੇਰ ਹੀ ਕੁਛ ਹੱਥ 'ਚ ਆਉਂਦਾ, ਤੇ ਜੇ ਹੱਥ 'ਚ ਆਇਆ ਆਇਆ ਚੱਲ ਜੇ ਤੇ ਫਿਰ ਕੀ ਹਾਲ ਹੁੰਦਾ ਤੁਹਾਨੂੰ ਪਤਾ ਹੀ ਹੈ।
ਹੂੰ ਕੀ ਲੱਗਦਾ ਵੀ ਭੈਣ ਜੀ ਹੁਣ ਉੱਠਿਆ ਜਾਊਗਾ, ਫਿਰ ਤੋਂ ਮਿਹਨਤ ਕੀਤੀ ਜਾਊਗੀ? ਕੀ ਲੱਗਦਾ ਸੁਪਨਾ ਸੀ ਘਰ ਬਣਾਉਣ ਦਾ, ਕੀ ਲੱਗਦਾ ਸੁਪਨਾ ਪੂਰਾ ਹੋਊਗਾ?
ਜੇ ਤੇ ਕੋਈ ਸਾਡੇ ਨਾਲ ਭਾਜੀ, ਜੇ ਕੋਈ ਸਾਡੇ ਨਾਲ ਖੜੂਗਾ ਤੇ ਫੇਰ ਤੇ ਥੋੜਾ ਬਹੁਤਾ ਸਹੀ ਹੋਊਗਾ, ਤੇ ਜੇ ਕੋਈ ਨਹੀਂ, ਆਪਾਂ ਬਸ ਇਹੀ ਗੱਲ ਕਵਾਂਗੇ ਕਿ ਅਸੀਂ ਵੇਖਦੇ ਪਏ ਆ ਜਾਂ ਅਸੀਂ ਆਪਣੀ ਡਿਊਟੀ ਕਰਦੇ ਪਏ ਆ, ਤੇ ਫੇਰ ਤੇ ਸਾਨੂੰ ਕੁਛ ਨਹੀਂ ਮਿਲੂਗਾ।
ਪਰ ਇਨਸਾਫ ਮਿਲਣਾ ਚਾਹੀਦਾ।
ਫੇਰ ਸਾਨੂੰ ਕੀ ਮਿਲਣਾ?
ਪਤਾ ਨਹੀਂ, ਪਤਾ ਨਹੀਂ ਇਨਸਾਫ।
ਫੇਰ ਸਾਨੂੰ ਕੁਛ ਨਹੀਂ, ਫੇਰ ਸਾਡਾ ਜੋ ਗਿਆ ਸਾਡਾ ਹੀ ਗਿਆ ਵਾ।
ਪਰ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਆਮ ਘਰਾਂ ਵਿੱਚ ਘਰ ਆ, ਬੜਾ ਸੇਵ ਆਪਣੇ ਆਪ ਬੰਦਾ ਮਹਿਸੂਸ ਕਰਦਾ ਵੀ ਇੱਥੇ ਅਸੀਂ ਬਿਲਕੁਲ ਸੇਵ ਆ, ਕਦੇ ਇਸ ਤਰ੍ਹਾਂ ਦੇ ਹਾਦਸੇ ਨਹੀਂ ਹੋ ਸਕਦੇ, ਕਦੇ ਇਸ ਤਰ੍ਹਾਂ ਦੀ ਚੋਰੀਆਂ ਨਹੀਂ ਹੋ ਸਕਦੀਆਂ, ਕਿ ਅਸੀਂ ਦੇਖਿਆ ਵੀ ਸਾਰੇ ਪੜ੍ਹੇ ਲਿਖੇ ਲੋਕ ਨੇ, ਬਾਹਰੋਂ ਬੰਦਾ ਕੋਈ ਆਉਂਦਾ ਨਹੀਂ ਆ ਗਲੀ ਵਿੱਚ। ਪਰ ਇਹ ਜਿਹੜਾ ਭਾਣਾ ਵਾ ਤੁਹਾਡੇ ਨਾਲ ਕਿਸ ਤਰ੍ਹਾਂ ਵਰਤਿਆ ਗਿਆ ਵਾ? ਕਿਹੜੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ? ਇਹ ਪਹਿਲੀ ਵਾਰ ਇਸ ਤਰ੍ਹਾਂ ਵਾਰਦਾਤ ਹੋਈ ਤੁਹਾਡੇ ਮੁਹੱਲੇ ਵਿੱਚ ਕਿ ਜਾਂ ਪਹਿਲੇ ਵੀ ਕਦੇ ਇਸ ਤਰ੍ਹਾਂ ਹੋਇਆ ਕੋਈ?
ਭਾਜੀ, ਸਾਨੂੰ ਇੱਕ ਸਾਲ ਹੋ ਚੱਲਿਆ ਅਸੀਂ ਇੱਥੇ ਆਏ ਆ ਕਿਰਾਏ ਤੇ, ਠੀਕ ਆ, ਤੇ ਚਲੋ ਅਸੀਂ ਕਦੀ ਬਾਹਰ ਨਹੀਂ ਗਏ, ਠੀਕ ਆ, ਤੇ ਚਲੋ ਕਿਤੇ ਜਾਈਦਾ ਵੀ ਅਸੀਂ ਆਪਣੇ ਵਾਪਸ ਘਰ ਆ ਜਾਈਦਾ, ਭਾਵੇਂ ਸਾਨੂੰ ਗਿਆਰਾਂ ਵੱਜ ਜਾਣ ਰਾਤ ਦੇ, ਅਸੀਂ ਵਾਪਸ ਹੀ ਆਉਂਦੇ ਹਾਂ, ਠੀਕ ਆ। ਇਹਦਾ ਮਤਲਬ ਇਹ ਨਹੀਂ ਕਿ ਚਲੋ ਅਸੀਂ ਕਿਤੇ ਗਏ ਆ ਤੇ ਸਾਡੇ ਮਗਰੋਂ ਇਹ ਚੀਜ਼ਾਂ ਹੋਣਗੀਆਂ। ਫਿਰ ਇਹ ਤੇ ਚਲੋ ਇਹ ਤਾਂ ਕਾਰਵਾਈ ਕਰਨੀ ਚਾਹੀਦੀ ਆ, ਇਹ ਜ਼ਰੂਰੀ ਆ, ਠੀਕ ਆ। ਜੇ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋਣਗੇ।
ਮੈਨੂੰ ਇਸ ਤੋਂ ਪਹਿਲਾਂ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ, ਚੋਰ ਕਿਸ ਤਰ੍ਹਾਂ ਦਾ, ਚੋਰ ਕਿਸ ਤਰ੍ਹਾਂ ਦਾ ਵਾ, ਕਿ- ਕਿਸ ਤਰ੍ਹਾਂ ਦਾ ਹੁਲੀਆ ਵਾ?
ਹਾਂਜੀ, ਚੈੱਕ ਕਰ ਰਹੇ ਪੁਲਿਸ ਵਾਲੇ।
ਕੋਈ ਟਾਈਮ ਆਇਆ ਵੀ ਬੰਦਾ ਕਾਹਤੇ ਆਇਆ, ਕਿਸ ਤਰ੍ਹਾਂ ਟੱਪ ਕੇ ਗਿਆ, ਜਾਂ ਕੋਈ ਇਸ ਤਰ੍ਹਾਂ ਦਾ ਪਤਾ ਲੱਗਿਆ, ਵੀਡੀਓ ਸਾਂਝੀ ਹੋਈ ਹੈ ਜੀ?
ਭਾਜੀ, ਇਹ ਸਾਨੂੰ ਕੁਛ ਵੀ ਨਹੀਂ ਹਲੇ ਫਿਲਹਾਲ ਪਤਾ ਹੈਗਾ।
ਇਹਦੇ ਕੈਮਰੇ ਵੇਖੋ ਤੁਸੀਂ ਤਾਂ ਫੇਰ ਹੀ ਤੁਹਾਨੂੰ ਪਤਾ ਲੱਗਣਾ ਵਾ ਵੀ ਸਾਨੂੰ ਕੀ
ਪਤਾ ਲੱਗਾ
ਕੈਮਰੇ ਦੀਆਂ
ਪਤਾ ਕੀ ਨਹੀਂ
ਵਾ।
ਫੁਟੇਜ ਕੱਢਣ ਡਏ ਪੁਲਿਸ ਵਾਲੇ।
ਲੱਗੇ ਹੋਏ ਆ। ਇਹ ਇਨਸਾਫ ਤੋਂ ਹੀ ਦਵਾਓ ਚੰਗੀ ਤਰ੍ਹਾਂ ਮੇਰੇ
ਤੇ
ਇੱਕ ਵੱਜ ਕੇ ਸੈਂਤੀ ਮਿੰਟ ਦੀ ਕੋਈ ਸੀਸੀਟੀਵੀ ਆਈ।
ਬੱਚੇ ਨੂੰ।
ਹਾਂਜੀ ਮੇਰੀ ਅੱਗੇ ਆ ਜਾਓ, ਤੁਸੀਂ ਆ ਜਾਓ। ਅਹ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਲੱਗਦੇ ਆ ਜਿਹੜੀ ਚੋਰੀ ਹੋਈ ਆ?
ਮੇਰਾ ਬੇਟਾ ਮੇਰਾ ਬੇਟਾ
ਆ ਕਿਸ ਤਰ੍ਹਾਂ ਦੇਖਦੇ ਹੋ? ਇੱਕ ਮਾਂ ਵਾਸਤੇ ਬੜੀ ਦੁੱਖ ਦੀ ਗੱਲ ਹੁੰਦੀ ਆ, ਕਿਉਂਕਿ ਪੁੱਤ ਨੇ ਬੜੇ ਮੁਸ਼ਕਲ ਪੈਸੇ ਜੋੜ ਕੇ ਜਾਂ ਕਿਸ ਤਰ੍ਹਾਂ ਪਾਈ ਪਾਈ ਜੋੜ ਕੇ, ਕਹਿੰਦਾ ਵੀਰ ਕਹਿੰਦਾ ਮੈਂ ਦਿਨ ਰਾਤ ਡਿਊਟੀਆਂ ਕਰਕੇ ਪੈਸੇ ਜੋੜੇ ਸੀ, ਸੋਚਿਆ ਸੀ ਸੁਪਨਾ ਸੀ ਘਰ ਲੈਣ ਦਾ, ਪਰ ਲੱਗਦਾ ਚੋਰ ਨੇ ਇੱਕਦਮ ਹੱਥ ਸਾਫ਼ ਕਰਤਾ।
ਰਾਤ ਦਿਨ ਇੱਕ ਕੀਤਾ ਮੇਰੇ ਮੇਰੇ ਬੱਚੇ ਨੇ ਰਾਤ ਦਿਨ ਇੱਕ ਕੀਤਾ ਹੋਇਆ ਸੀ। ਚੋਰ ਇੱਕਦਮ ਕਰਤਾ। ਇਨਸਾਫ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ। ਬਹੁਤ ਬੁਰਾ ਹੋਇਆ ਇਹਨਾਂ ਨਾਲ, ਮੇਰੇ ਬੱਚਿਆਂ ਨਾਲ। ਅਰੇ ਪੂਰਾ ਪੂਰਾ ਕਰਕੇ ਮੇਰੇ ਬੱਚੇ ਨੇ ਪੈਸੇ ਜੋੜੇ ਸੀ, ਮੂੰਹੋਂ ਕੱਢ ਕੇ ਰਾਤ ਦਿਨ ਇੱਕ ਕੀਤਾ। ਨੀਂਦ ਨਹੀਂ ਵੇਖੀ, ਕੁਛ ਨਹੀਂ ਵੇਖਿਆ, ਠੰਡ ਨਹੀਂ ਵੇਖੀ, ਗਰਮ ਨਹੀਂ ਵੀ ਨਹੀਂ ਵੇਖੀ। ਇਹਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਰਿਵਾਰ ਵਾਲੇ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ ਵਾ ਤੇ ਇਨਸਾਫ ਵਾਕਈ ਹੀ ਮਿਲਣਾ ਚਾਹੀਦਾ ਪਰਿਵਾਰ ਨੂੰ, ਕਿਉਂਕਿ ਮਿਹਨਤਕਸ਼ ਪਰਿਵਾਰ ਆ, ਬੜੀ ਮਿਹਨਤ ਦੇ ਨਾਲ ਅ, ਸੋਨਾ ਬਣਾਇਆ ਸੀ, ਸੋਚਿਆ ਸੀ ਸੋਨਾ ਵੇਚ ਕੇ ਘਰ ਲਵਾਂਗੇ, ਪਰ ਲੱਗਦਾ ਇਹ ਸੁਪਨਾ ਜਿਹੜਾ ਅਧੂਰਾ ਰਹਿ ਗਿਆ, ਕਿਉਂਕਿ ਅੱਜ ਕੀ ਹਾਲਾਤ ਨੇ, ਪਰਿਵਾਰ ਵਾਸਤੇ ਸਿਰਫ ਰੋਣ ਵਾਸਤੇ ਔਰ ਕੁਛ ਨਹੀਂ ਰਿਹਾ। ਕੀ ਹਾਲਾਤ ਨੇ, ਚੋਰ ਆਉਂਦਾ ਅਤੇ ਇੱਕਦਮ ਹੱਥ ਦੀ ਸਫਾਈ ਦੇ ਨਾਲ ਤੁਸੀਂ ਦੇਖ ਸਕਦੇ ਹੋ ਅ, ਕੰਧ ਟੱਪ ਕੇ ਆਇਆ ਜਾਂ ਕਿਸ ਤਰ੍ਹਾਂ ਆਇਆ, ਇਹ ਤੇ ਸੀਸੀਟੀਵੀ ਪੁਲਿਸ ਖੰਗਾਲੇਗੀ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਚੋਰ ਕਿਸ ਤਰ੍ਹਾਂ ਆਇਆ। ਪਰ ਮੈਨੂੰ ਲੱਗਦਾ ਚੋਰ ਜਿੱਦਾਂ ਵੀ ਆਇਆ ਬੜੀ ਤਸੱਲੀ ਦੇ ਨਾਲ, ਬੜੇ ਆਰਾਮ ਦੇ ਨਾਲ ਚੋਰੀ ਕਰਕੇ ਗਿਆ, ਕਿਉਂਕਿ ਪਹਿਲੀ ਇੱਕ ਅਲਮਾਰੀ ਖੋਲ੍ਹਦਾ, ਫਿਰ ਦੂਸਰੀ ਖੋਲ੍ਹਦਾ ਤੇ ਤੁਸੀਂ ਦੇਖ ਸਕਦੇ ਹੋ ਖਲਾਰਾ ਇੰਨਾ ਕੁ ਪਾਇਆ।
ਉਹਨਾਂ ਨੂੰ ਤੇ ਐਵੇਂ ਸੀਗਾ
ਉਸ ਤੋਂ ਬਾਅਦ ਇੱਕ ਬੈੱਡ ਜਿਹੜਾ ਦੀਵਾਨ ਆ ਉਹ ਖੋਲ੍ਹਦਾ, ਫਿਰ ਅੰਦਰ ਜਾ ਕੇ ਦੀਵਾਨ ਖੋਲ੍ਹਦਾ, ਕਿਉਂਕਿ ਬੜੀ ਤਸੱਲੀ ਨਾਲ ਚੋਰ ਆਇਆ। ਚੋਰ ਨੂੰ ਮੇਰੇ ਲੱਗਦਾ ਸੀ ਸ਼ਾਇਦ ਉਹਨੂੰ ਪਤਾ ਸੀ ਵੀ ਘਰ ਦਾ ਕੋਈ ਮੁਖੀਆ ਘਰ ਨਹੀਂ ਹੈਗਾ, ਕਿਉਂਕਿ ਫਿਰ ਇਹ ਜਿਹੜੀ ਇੰਨੀ ਵਾਰਦਾਤ ਬੜੇ ਆਰਾਮ ਨਾਲ ਕੀਤੀ ਗਈ ਆ।
ਭਾਜੀ, ਉਹਨਾਂ ਨੂੰ ਤੇ ਐਵੇਂ ਸੀ ਕਿ ਜਿਵੇਂ ਮਤਲਬ ਕਿ ਮਤਲਬ ਇਹ ਚੱਲੇ ਆ ਤੇ ਅਸੀਂ ਅੱਜ ਰਾਤ ਚੋਰੀ ਕਰਨੀ ਆ।
ਨਹੀਂ ਤਾਂ ਡਰ ਹੋ ਸਕਦਾ ਸੀ ਪੁਲਿਸ ਨੂੰ ਵੀ ਸ਼ਾਇਦ ਚੋਰ ਨੂੰ ਵੀ ਸ਼ਾਇਦ ਕੋਈ ਘਰ ਦਾ ਮੁਖੀਆ ਆ ਨਾ ਜਾਵੇ, ਪਰ ਜਿਹੜੀਆਂ ਵਾਰਦਾਤ ਹੋਈਆਂ ਨੇ ਮੈਨੂੰ ਲੱਗਦਾ ਕੋਈ ਭੇਤੀ ਹੀ ਬੰਦਾ ਲੱਗਦਾ। ਭੈਣ ਜੀ, ਸ਼ਾਇਦ ਕਿਸੇ ਨੂੰ ਪਤਾ ਹੋਊਗਾ, ਤੁਸੀਂ ਅੱਜ ਘਰ ਨਹੀਂ ਹੈਗੇ ਪਰਿਵਾਰ ਮੈਂਬਰ।
ਭਾਜੀ, ਮੈਂ ਬਾਹਰ ਤਾਲਾ ਲਾ ਕੇ ਗਈ ਸੀ ਦੁਪਹਿਰੇ, ਠੀਕ ਆ ਨਾ?
ਹੂੰ
ਤੁਹਾਨੂੰ ਪਤਾ ਸਾਰੇ ਗਲੀ 'ਚ ਹੁਣ ਧੁੱਪੇ ਬੈਠੇ ਹੀ ਹੁੰਦੇ ਆ। ਹੁਣ ਮੈਂ ਕਿਸੇ ਦਾ ਨਾਂ ਤੇ ਨਹੀਂ ਲੈ ਸਕਦੀ, ਠੀਕ ਆ ਨਾ? ਸਾਰੇ ਧੁੱਪੇ ਬੈਠੇ ਹੀ ਹੁੰਦੇ ਆ। ਚਲੋ ਮੈਂ ਗਈ ਆ, ਸਾਰਿਆਂ ਨੇ ਮੈਨੂੰ ਵੇਖਿਆ ਵਾ। ਹੁਣ ਮੈਂ ਕਿਸੇ ਦਾ ਤਾਂ ਕੁਛ ਨਹੀਂ ਕਹਿ ਸਕਦੀ, ਕਿਸੇ ਦੀ ਸਹੁੰ ਵੀ ਨਹੀਂ ਦੇ ਸਕਦੀ ਤੇ ਕਿਸੇ ਨੂੰ ਕਹਿ ਵੀ ਨਹੀਂ ਸਕਦੀ, ਠੀਕ ਆ ਨਾ, ਵੀ ਇਹ ਕੀ ਚਾਂਸ ਹੋਇਆ ਸਾਡੇ ਨਾਲ, ਕੀ ਨਹੀਂ ਹੋਇਆ।
ਪਰ ਅਸੀਂ ਦੇਖਿਆ ਵੀ ਜਿਹੜਾ ਵੀ ਚੋਰ ਕੀਤੀ ਹੈ ਨਾ ਬੜੀ ਆਰਾਮ ਦੇ ਨਾਲ ਚਾ ਤਿੰਨ ਚਾਰ ਪੰਜ ਘੰਟੇ ਬੜੀ ਤਸੱਲੀ ਨਾਲ ਕੱਲੀ ਕੱਲੀ ਚੀਜ਼ ਪਰਖੇ ਗਈ ਉਹਨੇ।
ਚਲੋ ਹਾਂਜੀ। ਭਾਜੀ, ਉਹਨਾਂ ਨੂੰ ਸਾਰਾ ਭੇਤ, ਜਿਸ ਤਰ੍ਹਾਂ ਭੇਤ ਹੁੰਦਾ ਨਾ ਕਿ ਸਾਡੇ ਕੋਲ ਕੀ ਆ ਕੀ ਨਹੀਂ, ਉਹਨੇ ਸਾਰੀ ਐ ਸਫਾਈ ਨਾਲ ਪੂਰਾ ਕੰਮ ਕੀਤਾ ਵਾ ਆਪਣਾ ਸਾਰਾ।
ਭੇਤ ਪਾਇਆ ਵਾ। ਉੱਪਰਲੇ ਕੱਪੜੇ ਨਹੀਂ ਛੇੜੇ, ਉਧਰ ਮਾਰਿਓ ਕੈਮਰਾ, ਉੱਪਰਲੇ ਕੱਪੜੇ ਨਹੀਂ ਛੇੜੇ, ਥੱਲੇ ਸਾਰਾ ਕ- ਲੈ ਕੇ ਗਾਂਹ ਗਏ।
ਸਾਡਾ ਉੱਪਰ ਉੱਪਰ ਅਲਮਾਰੀ ਵਿੱਚ ਉਹਨਾਂ ਨੇ ਕੁਛ ਨਹੀਂ ਛੱਡਿਆ।
ਆਹ ਲੋਕਾਂ ਹੀ ਉਹ ਤੋੜ ਕੇ ਲੈ ਕੇ ਗਏ।
ਜਿਹੜੇ ਲੋਕਰ ਸੀ ਜਾਂ ਬੈੱਡ ਸੀ ਜਿੱਥੇ ਅਸੀਂ ਪੈਸੇ ਰੱਖੇ ਹੋਏ ਸੀ, ਕਿ ਜਿਸ ਤਰ੍ਹਾਂ ਮੈਂ ਉਹਨਾਂ ਨਾਲ ਸਲਾਹ ਕੀਤੀ ਹੁੰਦੀ ਆ, ਉਹਨਾਂ ਨੇ ਤੇ ਉਸ ਤਰ੍ਹਾਂ ਸਾਰੀ ਚੋਰੀ ਕੀਤੀ ਆ।
ਅਸੀਂ ਦੇਖਿਆ ਭੈਣ ਜੀ ਜਿਹੜੇ ਕੱਪੜੇ ਤੁਹਾਡੇ ਉਸੇ ਤਰ੍ਹਾਂ ਤਹਿ ਲੱਗੇ ਆ, ਤੁਹਾਡੇ ਕੱਪੜਿਆਂ ਨੂੰ ਕਿਸੇ ਨੇ ਛੇੜਿਆ ਨਹੀਂ ਹੈ, ਸਿਰਫ ਜਿਹੜਾ ਗੋਲਡ ਆ ਜਾਂ ਜਿਹੜੇ ਲੋਕਰ ਨੇ ਉਹਨੂੰ ਪਤਾ ਹੋਊਗਾ ਸ਼ਾਇਦ ਵੀ ਲੋਕਰਾਂ ਵਿੱਚ ਗੋਲਡ ਪਿਆ ਹੋਊਗਾ, ਸਿਰਫ ਉਹ ਛੇੜਿਆ ਗਿਆ, ਬਾਕੀ ਕੱਪੜੇ ਤੁਹਾਡੇ ਅੱਜ ਵੀ ਉਸੇ ਤਰ੍ਹਾਂ ਤਹਿ ਆ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਇਹ ਗੱਲ ਸਹੀ ਆ ਤੁਹਾਡੀ। ਆ ਵੇਖੋ, ਮੇਰੇ ਜਿਹੜੇ ਪਰਸ ਹੈਗੇ ਆ ਸਾਰੇ ਉਹਨਾਂ ਨੇ ਫੋਲ ਕੇ ਵਿੱਚ ਆ ਨਿੱਕੇ ਪਰਸ ਵਿੱਚ ਸੱਠ ਹਜ਼ਾਰ ਰੁਪਇਆ ਮੇਰੇ ਭਰਾ- ਅਹ ਘਰ ਵਾਲੇ ਨੇ ਮੈਨੂੰ ਤਨਖਾਹ ਲਿਆ ਕੇ ਫੜਾਈ ਸੀ। ਸੱਠ ਹਜ਼ਾਰ ਰੁਪਇਆ ਉਹਨਾਂ ਨੇ ਮੈਨੂੰ ਫੜਾਇਆ ਸੀ, ਕਹਿੰਦੇ ਮਮਤਾ ਮੇਰੇ ਥੋੜ੍ਹੇ ਜਿਹੇ ਪੈਸੇ ਬਣੇ ਆ ਤੇ ਤੂੰ ਰੱਖ, ਅਸੀਂ ਇਹਨਾਂ ਦਾ ਕੁਛ ਕਰਦੇ ਆ। ਠੀਕ ਆ, ਉਹ ਹੁਣ ਕਰਨ ਜੋਗੇ ਨਹੀਂ ਭਾਜੀ ਰਹੇ। ਵੇਖੋ, ਸਾਡੇ ਪਰਸ ਹੀ ਵਿਹਲੇ ਹੋ ਗਏ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ।
ਡੀਐਸ ਇੰਕਲੇਵ ਦੀਆਂ ਕੱਲੇ ਕੱਲੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਿਹਾ। ਚੋਰ ਨੇ ਇੰਨੀ ਕੁ ਘਰ ਵਿੱਚ ਉਥਲ ਪੁਥਲ ਕਰ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਕੋਈ ਘਰ ਦਾ ਸਮਾਨ ਨਹੀਂ ਛੱਡਿਆ, ਕੋਈ ਘਰ ਦੀ ਜਿਹੜੀ ਚੀਜ਼ ਆ ਐਲ ਸੀ ਡੀ ਤੱਕ ਜਿਹੜੀ ਆ ਚੋਰਾਂ ਵੱਲੋਂ ਲਾਹ ਕੇ ਲੈ ਕੇ ਲਾਈ ਗਈ ਆ। ਤੁਸੀਂ ਦੇਖ ਸਕਦੇ ਹੋ ਫੋਲਾ ਫਲਾਈ ਪੂਰੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕੀ ਘਰ ਦੇ ਸਮਾਨ ਨੇ ਕੱਲਾ ਕੱਲਾ ਸਮਾਨ ਜਿਹੜਾ ਉਹਨੇ ਖਿਲਾਰਿਆ ਅਤੇ ਘਰ ਦੀ ਜਿਹੜੀ ਆ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ਡੀਐਸ ਇੰਕਲੇਵ ਰਾਮਤੀਰਥ ਰੋਡ ਦੀਆਂ। ਚੋਰ ਵੱਲੋਂ ਜਿਹੜੀ ਕਿ ਬੜੀ ਤਸੱਲੀ ਦੇ ਨਾਲ ਚੋਰੀ ਕੀਤੀ ਗਈ ਆ, ਪੂਰਾ ਸਮਾਂ ਲਾਇਆ ਗਿਆ ਕਿਉਂਕਿ ਮੈਨੂੰ ਲੱਗਦਾ ਸ਼ਾਇਦ ਉਹਨੂੰ ਪਤਾ ਹੋਊਗਾ ਵੀ ਘਰ ਵਿੱਚ ਕੋਈ ਹੈ ਨਹੀਂ ਆ, ਤਾਂ ਕਰਕੇ ਜਿਹੜਾ ਚੋਰ ਨੇ ਆਪਣੇ ਹੱਥ ਸਾਫ਼ ਕੀਤੇ ਨੇ। ਹੁਣ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਕੀ ਅੰਜਾਮ ਦਿੰਦੀ ਆ। ਪੁਲਿਸ ਸ਼ਾਇਦ ਮੈਨੂੰ ਲੱਗਦਾ ਗਲੀ ਮੁਹੱਲੇ ਦੀ ਸੀਸੀਟੀਵੀ ਵੀਡੀਓ ਜਾਂ ਕੋਈ ਫੁਟੇਜ ਵਗੈਰਾ ਚੰਗਾ ਰਹੀ ਆ ਵੀ ਸ਼ਾਇਦ ਕੋਈ ਸਲੂਕ ਜਿਹੜਾ ਕਿ ਕਲੂਜ਼ ਮਿਲ ਜਾਵੇ, ਕੋਈ ਸਬੂਤ ਮਿਲ ਜਾਵੇ। ਸਰਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਲਾਕੇ ਵਿੱਚ ਚੋਰੀ ਹੋ ਚੁੱਕੀ ਆ, ਕੋਈ ਸਬੂਤ ਜਾਂ ਪੁਲਿਸ ਨੇ ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਆ?
ਨਹੀਂ ਤਾਂ ਕੁਛ ਵੀ ਨਹੀਂ ਆਇਆ ਜੀ, ਕੁਛ ਨਹੀਂ ਕੀਤਾ ਜੀ ਵੀਰ ਜੀ। ਅਜੇ ਰਿਪੋਰਟ ਕੀਤੀ ਇਹਨਾਂ ਨੇ ਖਾਲੀ, ਅਜੇ ਅਜੇ ਕੋਈ ਨਹੀਂ, ਉਹ ਦੇਖਭਾਲ ਕਰਕੇ ਨਿਕਲ ਗਏ, ਅਜੇ ਕੁਛ ਨਹੀਂ ਸੀ।
ਹੂੰ
ਅਸੀਂ ਹੁਣ ਕੈਮਰੇ ਵੀ ਵੇਖ ਕੇ ਆਏ ਹਾਂ ਤੇ ਕੈਮਰੇ ਵੀ ਲੋਕੀ ਘਰਾਂ 'ਚ ਨਹੀਂ ਦਿਖਾਉਂਦੇ ਵੀਰ ਜੀ।
ਹੂੰ
ਤੇ ਉਹਨੇ ਝਾਤੀ ਮਾਰ ਕੇ ਇੱਕ ਦੋ ਨੰਬਰ ਦਿੱਤੇ ਵੀਰਾਂ ਨੂੰ, ਉਹ ਕਹਿਣ ਵੀ ਅਸੀਂ ਤੁਹਾਨੂੰ ਵੀਡੀਓ ਦੇਖਦੀ ਆ ਤੇ ਪਾ ਦਿੰਦੇ ਆ। ਉੱਦਾਂ ਨਿਕਲਦਾ ਮੁੰਡਾ ਵੇਖਿਆ ਅਸੀਂ ਇੱਥੋਂ, ਉਹਨੇ ਉਹ ਨਾਈਟ ਸੂਟ ਪਹਿਨ ਰੱਖਿਆ ਵਾ ਤੇ ਟਰਾਈ ਸੂਟ ਤੇ ਟੋਪੀ ਪਾਈ ਅਸੇ ਤੇ ਮੂੰਹ ਸਾਰਾ ਮੂੰਹ ਸਾਰਾ ਲਪੇਟਿਆ, ਮੂੰਹ ਸਾਰਾ ਸੀਸੀਟੀਵੀ ਤੇ ਵੇਖਿਆ ਅਸੀਂ।
ਮੈਨੂੰ ਇਸ ਤੋਂ ਵੀ ਜਿਹੜਾ ਤੁਸੀਂ ਸੀਸੀਟੀਵੀ ਦੇਖੀ ਆ ਉਹ ਕਿੰਨੇ ਵਾਲਾ ਸਮਾਂ ਵਾ ਵੀਡੀਓ ਵਿੱਚ, ਤੇ ਮੈਨੂੰ ਇਹ ਇੱਕ ਮਿੰਟ ਮੈਨੂੰ ਇਸ ਤੋਂ ਵੀ ਖਾਸ ਕਰਕੇ ਉਹ ਚੋਰ ਦੀ ਉਮਰ ਕਿੰਨੀ ਕੁ ਲੱਗ ਰਹੀ ਆ, ਮੋਨਾ ਕਿ ਸਰਦਾਰ ਆ, ਕਿੰਨੀ ਕੁ ਉਮਰ ਦਾ ਹੋਊਗਾ?
ਹਾਂਜੀ ਹਾਂਜੀ ਹਾਂਜੀ। ਉਹ ਦੋ ਅੱਜ ਮੋਨਾ ਮੋਨਾ ਲੱਗਦਾ ਜੀ, ਉਹ ਮੋਨਾ ਹੈਗਾ ਜੇ, ਮੋਨਾ ਹੈਗਾ ਜੇ ਮੁੰਡਾ, ਤੇ ਉਹਦੀ ਹਾਈਟ ਪੰਜ ਫੁੱਟ ਅੱਠ ਇੰਚ ਦੀ ਹਾਈਟ ਆ ਮੇਰੇ ਹਿਸਾਬ ਨਾਲ। ਤੇ ਮੁੰਡਾ ਉਹਨੇ ਟੋਪੀ ਪਾ ਰੱਖੀ ਜੇ ਤੇ ਉਹ ਇੱਧਰੋਂ ਦੀ ਨਿਕਲ ਕੇ ਭੱਜ ਗਿਆ ਜੇ ਬਸ।
ਤੇ ਮੈਨੂੰ ਇਸ ਤੋਂ ਵੀ ਚਿਹਰਾ ਜਿਹੜਾ ਉਸਨੇ ਢੱਕਿਆ ਸੀ ਕਿ ਜਾਂ ਚਿਹਰਾ ਨੰਗਾ ਉਹਦਾ?
ਚਿਹਰਾ ਸਾਰਾ ਢੱਕਿਆ, ਚਿਹਰਾ ਸਾਰਾ ਢੱਕਿਆ ਜੇ ਵੀਰ ਜੀ, ਚਿਹਰਾ ਸਾਰਾ ਢੱਕਿਆ।
ਕਾਹਦਾ ਢੱਕਿਆ?
ਹਾਂਜੀ ਹਾਂਜੀ ਹਾਂਜੀ।
ਕਿਸ ਚੀਜ਼ ਨਾਲ ਚਿਹਰਾ ਢੱਕਿਆ ਨੇ?
ਉਹ ਚਿਹਰਾ ਟੋਪੀ ਪਾਈ ਜੇ ਜੀ। ਹਾਂਜੀ ਹਾਂਜੀ, ਟੋਪੀ ਪਾਈ ਵੀਰ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਕੋ ਮੰਗ ਕਰ ਰਹੇ ਨੇ ਪਰਿਵਾਰਕ ਮੈਂਬਰ, ਕਿਉਂਕਿ ਜਿਨ੍ਹਾਂ ਘਰਾਂ ਵਿੱਚ ਇਸ ਤਰ੍ਹਾਂ ਚੋਰੀਆਂ ਹੋ ਜਾਂਦੀਆਂ ਨੇ, ਹਾਦਸਾ ਹੋ ਜਾਂਦਾ, ਉਹ ਪਰਿਵਾਰ ਕਿਤੇ ਕਿਤੇ ਟੁੱਟ ਜਾਂਦਾ, ਕਿਉਂਕਿ ਬੜੀ ਮਿਹਨਤ ਦੀ ਕਮਾਈ ਹੁੰਦੀ ਆ। ਪਰਿਵਾਰ ਦਿਨ ਰਾਤ ਮਿਹਨਤ ਕਰਕੇ ਪੈਸੇ ਜਾਂ ਜੋੜਦਾ, ਅੱਜ ਦੇ ਜ਼ਮਾਨੇ 'ਚ ਸੋਨਾ ਚਾ ਜੋੜਦਾ ਵੀ ਸੋਚਿਆ ਸੀ ਘਰ ਨਵਾਂ ਲਿਆ ਜਾਊ, ਕਿਉਂਕਿ ਕਿਰਾਏ 'ਤੇ ਰਹਿ ਰਹੇ ਨੇ, ਸਾਲ ਹੋ ਗਿਆ ਇਹਨਾਂ ਨੂੰ। ਇਹਨਾਂ ਸੋਚਿਆ ਸੀ ਵੀ ਨਵਾਂ ਘਰ ਲਵਾਂਗੇ, ਪਰ ਚੋਰ ਆਉਂਦਾ ਹੱਥ ਦੀ ਸਫਾਈ ਕਰਕੇ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਘਰ ਦਾ ਖਲਾਰਾ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਤਸਵੀਰਾਂ ਕੱਲੀ ਕੱਲੀ ਸਾਂਝੀ ਕੀਤੀਆਂ ਮੈਂ ਅੰਮ੍ਰਿਤਸਰ ਦੇ ਡੀਐਸ ਇੰਕਲੇਵ ਰਾਮਤੀਰਥ ਰੋਡ ਦੀਆਂ। ਤੇ ਮੈਨੂੰ ਇਸ ਵੀ ਚੋਰ ਆਇਆ ਕਹਿਣ ਦੀ ਕੁਝ ਪਤਾ ਲੱਗਾ ਵੀਡੀਓ 'ਚ ਕੋਈ?
ਚੋਰ ਵੀ ਵੀਰ ਜੀ ਬਾਹਰੋਂ ਐਂ ਦੀ ਆਇਆ ਤੇ ਕੰਧ ਟੱਪ ਕੇ ਤੇ ਗੱਡੀ ਦੇ ਪੈਰ ਰੱਖ ਕੇ ਤੇ ਟੱਪ ਕੇ ਅੰਦਰ ਆ ਗਿਆ ਵਾ। ਆ ਕੇ ਇਹਨੇ ਕਿਹਾ ਵੇਖੋ ਚਿਟਕਣੀ ਤੋੜੀ, ਆ ਵੇਖੋ ਇੱਧਰ ਆ ਜਾਓ, ਆ ਵੇਖੋ
ਅੱਛਾ, ਸਟਾਰਟਿੰਗ ਜਿਹੜੀ ਆ ਇੱਥੋਂ ਅੰਦਰ ਐਂਟਰ ਹੋਇਆ ਵਾ।
ਸਟਾਰਟਿੰਗ ਨਾ ਇੱਥੋਂ ਐਂਟਰ ਹੋਇਆ ਵੀਰ ਜੀ।
ਅੱਛਾ,
ਆਹ ਵੇਖੋ, ਆਹ ਚਿਟਕਣੀ ਤੋੜੀ ਹੈ, ਇੱਥੋਂ ਦੀ ਅੰਦਰ ਐਂਟਰ ਹੋਇਆ ਜੇ।
ਹੂੰ
ਐਂਟਰ ਹੋ ਕੇ ਸਾਰਾ ਹੀ ਉਹਨਾਂ ਤੋੜ ਭੰਨ ਕਰਕੇ ਤੇ ਅਲਮਾਰੀਆਂ ਤੋੜੀਆਂ, ਫਿਰ ਸਾਰਾ ਪਿੱਛੋਂ ਸਮਾਨ ਕੱਢਿਆ, ਦੋ ਢਾਈ ਲੱਖ ਰੁਪਈਆ ਲੈ ਗਏ ਇਹਨਾਂ ਦਾ, ਗਹਿਣਾ ਸੈੱਟ ਕੁੜੀ ਦਾ, ਅੰਗੂਠੀਆਂ, ਚੈਨਾਂ ਸਭ ਲੈ ਗਏ ਤੇ ਵੀਰ ਜੀ।
ਬਿਲਕੁਲ ਜੀ, ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ। ਸਾਡੇ ਵੀ ਪੰਜਾਬ ਪੁਲਿਸ ਗਾੜੀ, ਪੁਲਿਸ ਪ੍ਰਸ਼ਾਸਨ ਗਾੜੀ ਮੰਗ ਆ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਲਦ ਤੋਂ ਜਲਦ ਉਸ ਚੋਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਮਿਹਨਤ ਦਾ ਪੈਸਾ ਕਿਸੇ ਦਾ ਕਮਾਈ ਆ। ਅੱਜ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਪਰਿਵਾਰ ਅ, ਸਿਰਫ ਰੋਣ ਵਾਸਤੇ ਰਹਿ ਗਿਆ, ਕਿਉਂਕਿ ਐਡਾ ਵੱਡਾ ਹਾਦਸਾ ਹੋ ਜਾਏ, ਐਡੀ ਵੱਡੀ ਚੋਰੀ ਹੋ ਜਾਏ ਤੇ ਮੈਨੂੰ ਲੱਗਦਾ ਪਰਿਵਾਰ ਕੋਲ ਜਲਦੀ ਉੱਠਿਆ ਨਹੀਂ ਜਾਂਦਾ। ਤੇ ਵੀਰ ਜੀ, ਹੁਣ ਕਿੰਨੇ ਕੁ ਅ, ਤੋਲੇ ਤੁਹਾਡਾ ਜਿਹੜਾ ਸੋਨਾ ਵਾ, ਆਈਡੀਆ ਦਾ ਹਿਸਾਬ ਨਾਲ ਜਾਂ ਮਾਰਕੀਟ ਦੀ ਗੱਲ ਕਰੀਏ, ਕਿੰਨੇ ਕੁ ਲੱਖ ਦਾ ਸੋਨਾ ਸੀ ਜਿਹੜਾ ਚਲ ਗਿਆ ਹੁਣ?
ਦੋ ਢਾਈ ਤੋਲੇ ਸੋਨਾ ਤਾਂ ਹੈ ਹੀ ਸੀ, ਬਾਕੀ ਬਾਕੀ ਮੁੰਦਰੀਆਂ ਵੱਖਰੀਆਂ ਸੀ।
ਹੂੰ
ਜਿਹੜਾ ਮੈਂ ਸੈੱਟ ਬਣਾਇਆ ਸੀ ਉਹ ਢਾਈ ਤੋਲੇ ਤੋਂ ਉੱਪਰ ਸੀ, ਠੀਕ ਹੈ।
ਹੂੰ
ਉਹ ਵੀ ਮਤਲਬ ਥੋੜ੍ਹਾ ਥੋੜ੍ਹਾ ਕਰਕੇ, ਪੋਏ ਪੋਏ ਕਰਕੇ ਮੈਂ ਆਪਣਾ ਮਿਸਿਸ ਨੂੰ ਉਹਨੂੰ ਮਤਲਬ ਕਿ ਉਹਨੇ ਜੋ ਉਹਦੇ ਸੁਪਨੇ ਸੀ ਮੈਂ ਪੂਰੇ ਕਰਨ ਦੀ ਕੋਸ਼ਿਸ਼ ਕਰਦਾ ਸੀ, ਤਾਂ ਕਰਕੇ ਕੋਸ਼ਿਸ਼ ਕਰਦਾ ਸੀ ਆਪਣੇ ਆਪ ਨੂੰ ਮਤਲਬ ਉਹਨਾਂ ਨੂੰ ਪ੍ਰੂਫ ਕਰਨ ਦੀ, ਲੇਕਿਨ ਫਿਰ ਵੀ ਆ ਦੇਖ ਲਓ ਜੋ ਬਹੁਤ ਵਧੀਆ ਪ੍ਰੂਫ ਹੋਇਆ ਮੇਰੇ ਨਾਲ। ਸ਼ਾਇਦ ਮੇਰੀ ਕਿਸਮਤ ਮਾੜੀ ਹੈ ਜਾਂ ਚੋਰ ਨੂੰ ਮੈਂ ਕੀ ਕਵਾਂ।
ਨਹੀਂ ਕੋਈ, ਚਲੋ ਪਰਮਾਤਮਾ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਵੀ ਖਾਸ ਕਰਕੇ ਪੁਲਿਸ ਗਾੜੀ ਬੇਨਤੀ ਕਰਦੇ ਹਾਂ। ਹਾਂਜੀ ਮਾਤਾ ਜੀ।
ਇਹਨਾਂ ਦੇ ਜਿਹੜੇ ਕੈਮਰੇ ਆ ਸਾਰੇ ਚੈੱਕ ਕਰਨੇ ਚਾਹੀਦੇ, ਪਿੱਛੋਂ ਪਤਾ ਲੱਗਣਾ ਚਾਹੀਦਾ ਵੀ ਕਿਹੜਾ ਬੰਦਾ ਹੈ ਕਿਹੜਾ ਨਹੀਂ।
ਹੂੰ
ਅੱਜ ਇੱਥੇ ਹੋਇਆ, ਭਲਕੇ ਹੋਰ ਵੀ ਕਿਤੇ ਹੋ ਸਕਦਾ।
ਹੂੰ ਨਹੀਂ ਬਿਲਕੁਲ ਜੀ, ਪੁਲਿਸ ਜਿਹੜੀ ਆ ਆਪਣੇ ਕੈਮਰੇ ਖੰਗਾਲ ਰਹੀ ਆ, ਹਰ ਕਿਸੇ ਦੇ ਅ, ਸ਼ੱਕ ਵੀ ਆ, ਉਸ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਆ। ਚਲੋ ਪੁਲਿਸ ਪ੍ਰਸ਼ਾਸਨ ਗਾੜੀ ਸਾਡੀ ਵੀ ਮੰਗ ਆ ਵੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਗਾੜੀ ਵੀ ਜਲਦੀ ਤੋਂ ਜਲਦੀ ਉਹਨਾਂ ਚੋਰੀਆਂ ਖ- ਜਿਹੜੇ ਚੋਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਤਾਂ ਜੋ ਕਿ ਜਿਹੜੀ ਆ ਉਹ ਪਰਿਵਾਰ ਨੂੰ ਇਨਸਾਫ ਮਿਲ ਸਕੇ, ਕਿਉਂਕਿ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ ਵਾ। ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਪਰਿਵਾਰ ਉੱਠ ਨਹੀਂ ਸਕਦਾ, ਕਿਉਂ ਜਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ। ਪਰਿਵਾਰ ਮਿਹਨਤ ਕਰ ਕਰਕੇ ਸੋਨਾ ਬਣਾਇਆ ਸੀ, ਸੋਚਿਆ ਸੀ ਘਰ ਲਵਾਂਗੇ, ਪਰ ਸਭ ਕੁਝ ਬਰਬਾਦ ਹੋ ਗਿਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।
ਹਾਂਜੀ ਸਰ, ਕੀ ਮਾਮਲਾ ਜੀ, ਕਿਹੜੀ ਜਗ੍ਹਾ ਜਿਹੜੀ ਚੋਰੀ ਹੋਈ ਹੈ?
ਅਹ ਇਹ ਦਰਸ਼ਨ ਸਿੰਘ ਐਵਨਿਊ ਵਾ, ਇੱਥੇ ਗੁਰਜੀਤ ਸਿੰਘ ਦਾ ਘਰ ਆ, ਉਹਦੇ ਘਰ 'ਤੇ ਨਾ ਚੋਰੀ ਹੋਈ ਹੈ, ਪਤਾ ਲੱਗਾ ਸਾਨੂੰ। ਮੌਕੇ ਤੇ ਆਏ ਆ, ਦੇਖਣੇ ਆ, ਫਿਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਪਤਾ ਲੱਗਾ ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਜਣੇ ਆਏ ਸੀ?
ਨਹੀਂ, ਹਾਲੇ ਕੋਈ ਪਤਾ ਨਹੀਂ ਲੱਗਾ, ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ?
ਨਹੀਂ, ਧੁੰਦ ਬਹੁਤ ਹੀ, ਸੀਸੀਟੀਵੀ 'ਚ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ, ਆਲਰੇਡੀ ਕੈਮਰੇ ਚੈੱਕ ਕਰਕੇ ਕਰਾਂਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ।